ਲੱਕੜਬੱਗੇ ਇੱਕ ਐਸੇ ਜ- ਜੰਗਲ ਦੇ ਜਾਨਵਰ ਨੇ ਜੋ ਸ਼ੇਰ ਦੀ ਕਦੇ ਵੀ ਸੱਤਾ ਨੂੰ ਕਬੂਲ ਨਹੀਂ ਕਰਦੇ, ਉਲਟਾ ਉਹਨੂੰ ਚੈਲੰਜ ਕਰਦੇ ਨੇ। ਉਹ ਨਹੀਂ ਮੰਨਦੇ ਕਿ ਸ਼ੇਰ ਤਾਕਤਵਰ ਹੈ, ਸ਼ੇਰ ਜੰਗਲ ਦਾ ਰਾਜਾ। ਸਭ ਜਾਨਵਰ ਆਪਣੀ ਜਾਨ ਬਚਾਉਣ ਖਾਤਰ ਉਹਨੂੰ ਸਰੈਂਡਰ ਕਰ ਦਿੰਦੇ ਨੇ ਉਹਦੇ ਅੱਗੇ। ਲੱਕੜਬੱਗੇ ਬਹੁਤ ਇਸ ਮਾਮਲੇ 'ਚ ਚੀੜੇ ਹੁੰਦੇ ਨੇ।
ਹੂੰ
ਔਰ ਦੂਜੀ ਚੀਜ਼ ਹੈ ਕਿ ਉਹ ਝੁੰਡ ਦੇ ਵਿੱਚ ਆਉਂਦੇ ਨੇ ਔਰ ਉਹ ਸ਼ੇਰ ਦੇ ਨਾਲ ਇੱਕੋ ਜਾਨਵਰ ਆ ਜਿਹੜਾ ਪੰਗਾ ਲੈਂਦਾ, ਔਰ ਸ਼ੇਰ ਨੂੰ ਵੀ ਕਈ ਵਾਰ ਉਹਦਾ ਸ਼ਿਕਾਰ ਉਹਦੇ ਮੂੰਹ ਚੋਂ ਕੱਢ ਕੇ ਲੈ ਆਉਂਦੇ ਨੇ, ਸ਼ੇਰ ਦੀਆਂ ਚੀਖਾਂ ਕਢਾ ਦਿੰਦੇ ਨੇ।
ਹੂੰ
ਸਾਡੇ ਉਹਦੇ ਵਿੱਚ ਡਾਇਲੌਗਸ ਵੀ ਉਦਾਂ ਦੇ ਨੇ। ਦੂਜਾ, ਉਹ ਕਦੇ ਰਾਜ ਨਹੀਂ ਕਰਦੇ, ਦੂਜੇ ਦਾ ਰਾਜ ਖਰਾਬ ਕਰਕੇ ਅੱਗੇ ਨਿਕਲ ਜਾਂਦੇ ਆ।
ਹੂੰ
ਉਹਨਾਂ ਦੀਆਂ ਖੂਬੀਆਂ ਸੀਗੀਆਂ। ਔਰ ਉਹ ਦੂਜਾ ਇੰਨੇ ਭੈੜੇ ਨੇਗੇ ਕਿ ਵੀ ਉਹ ਆਪਦਾ ਸ਼ਿਕਾਰ ਕਦੇ ਮਾਰ ਕੇ ਨਹੀਂ ਖਾਂਦੇ, ਉਹ ਜਿਉਂਦੇ ਨੂੰ ਖਾਂਦੇ ਨੇਗੇ। ਬਾਕੀ ਜਾਨਵਰ ਨੇ, ਚਾਹੇ ਸ਼ੇਰ ਵੀ ਆਪਦਾ ਸ਼ਿਕਾਰ ਮਾਰਦਾ ਪਹਿਲਾਂ ਉਹਨੂੰ, ਮਰੇ ਹੋਏ ਨੂੰ ਖਾਂਦਾ, ਇਹ ਜਿਉਂਦੇ ਨੂੰ ਖਾਂਦੇ ਨੇ। ਮਤਲਬ ਇਸ ਤਰ੍ਹਾਂ ਦੇ ਸ਼ਾਇਦ ਇਗਨੋਰਡ ਇਹ ਜਾਨਵਰ ਨੇ ਜਿਨ੍ਹਾਂ ਨੂੰ ਦੇਖ ਕੇ ਤੁਹਾਡੇ ਅੰਦਰ ਕੋਈ ਪੋਜ਼ਿਟਿਵ ਥਾਟ ਨਹੀਂ ਆਉਂਦਾ ਲੱਕੜਬੱਗਿਆਂ ਨੂੰ ਦੇਖ ਕੇ, ਕਿਉਂਕਿ ਉਹਨਾਂ ਦੀ ਜਿਹੜੀ ਆਵਾਜ਼ ਹੁੰਦੀ ਆ ਨਾ, ਅ, ਉਹਨਾਂ ਦੀਆਂ ਸਾਊਂਡਸ ਨੇ ਜੋ ਲੱਕੜਬੱਗਿਆਂ ਦੀਆਂ, ਉਹ ਇੰਨੀਆਂ ਇਰੀਟੇਟਿੰਗ ਨੇ, ਇੰਨੀਆਂ ਗੰਦੀਆਂ ਨੇ ਜੋ ਤੁਹਾਡੇ ਕੰਨਾਂ ਨੂੰ ਤਕਲੀਫ ਦਿੰਦੀਆਂ ਨੇ।
ਵਾਹ
ਸ਼ੇਰ ਦੀ ਦਿਹਾੜ ਸੁਣ ਕੇ ਤੁਹਾਨੂੰ ਲੱਗੂਗਾ ਹਾਥੀ ਦਾ ਅ, ਆਵਾਜ਼ ਹੈ, ਬਾਕੀ ਜਾਨਵਰਾਂ ਦੀ ਆਵਾਜ਼ਾਂ ਨੇ, ਇਹ ਬਹੁਤ ਇਰੀਟੇਟਿੰਗ ਨੇ, ਜ਼ਿੱਦੀ ਹੁੰਦੇ ਨੇਗੇ। ਮਤਲਬ ਇਹਨਾਂ ਨੂੰ ਤੁਸੀਂ ਸੋਚ ਵੀ ਨਹੀਂ ਸਕਦੇ, ਇਹਨਾਂ ਦੀ ਇਮੇਜਸ ਆਪਦੇ ਖਿਆਲਾਂ 'ਚ ਲਿਆਉਣਾ ਪੋਜ਼ਿਟਿਵਲੀ। ਹਰ ਜਾਨਵਰ ਨੂੰ ਤੁਸੀਂ, ਕੁੱਤੇ ਨੂੰ ਤੁਸੀਂ ਸੋਚੋਗੇ, ਉਹ ਵੀ ਤੁਹਾਡੇ ਅੰਦਰ ਇੱਕ ਪੋਜ਼ਿਟਿਵ ਥਾਟ ਆਵੇਗਾ, ਸ਼ੇਰ ਦਾ, ਹਾਥੀ ਦਾ, ਮੋਰ ਦਾ, ਹਿਰਨ ਦਾ, ਪਰ ਇਹਨਾਂ ਨੂੰ ਦੇਖ ਕੇ ਤੁਹਾਨੂੰ ਬੜਾ ਖੁੰਖਾਰ ਨੇ।
ਹੂੰ।